ਇਹ ਕੁਦਰਤ ਦਾ ਨਿਯਮ ਹੈ ਕਿ ਜੈਸੀ ਸਾਡੀ ਸੋਚ ਹੋਣੀ, ਕੁਦਰਤ ਨੇ ਵੈਸਾ ਕਰਨਾ ਵੀ। ਕਿਉਂਕਿ ਤੁਹਾਡੀ ਸੋਚ ਦੇ ਜਿੱਦਾਂ ਦੇ ਤੁਸੀਂ ਬੀਜ ਬਖੇਰਨੇ ਆ ਨਾ, ਇਹ ਇਦਾਂ ਸਮਝ ਲਓ ਕਿ ਤੁਹਾਡੇ ਝੋਲੀ ਵਿੱਚ ਬੀਜ ਹੈ। ਹੁਣ ਜਿੱਦਾਂ ਦੇ ਬੀਜਾਂ ਦਾ ਛੱਟਾ ਤੁਸੀਂ ਚਾਰੋਂ ਪਾਸੇ ਦੇਣਾ, ਫਸਲ ਵੀ ਕਹਿ ਦਿਓ ਉਦਾਂ ਦੀ ਉਗਣੀ ਹੈ ਕਿ ਨਹੀਂ? ਹੁਣ ਜੇ ਕਣਕ ਦਾ ਛੱਟਾ ਦਵੋਗੇ, ਗੇਹੂੰ ਦਾ ਛੱਟਾ ਦਵੋਗੇ, ਗੇਹੂੰ, ਮੱਕੀ ਦਾ ਛੱਟਾ ਦਵੋਗੇ। ਹੁਣ ਜਿੱਦਾਂ ਦੀ ਸੋਚ ਦੇ ਬੀਜ ਤੁਹਾਡੇ ਕੋਲ ਹੋਣੇ ਆ ਨਾ, ਜਿੱਦਾਂ ਦੀ ਛੱਟਾ ਤੁਸੀਂ ਮਾਰਨਾ ਹੈ, ਇਹ ਸਮਝ ਲਓ ਤੁਹਾਡੀ ਸੋਚ ਦੇ ਬੀਜ ਵੀ ਜੋ ਤੁਸੀਂ ਸੋਚਦੇ ਹੋ ਚਾਰੋਂ ਪਾਸੇ ਫੈਲ ਰਹੇ ਆ। ਜੇ ਕਮੀ ਬਾਰੇ ਸੋਚਾਂਗੇ ਤਾਂ ਜ਼ਿੰਦਗੀ 'ਚ ਕਮੀਆਂ ਹੀ ਆਉਂਦੀਆਂ ਜਾਣਗੀਆਂ। ਇਦਾਂ ਸਮਝ ਲਓ ਕਮੀ ਯਾਨੀ ਕਿੱਕਰ ਦੇ ਬੀਜ, ਜੇ ਕਿੱਕਰ ਦੇ ਬੀਜਾਂ ਦਾ ਛੱਟਾ ਦੇਵਾਂਗੇ ਤਾਂ ਹੌਲੀ ਹੌਲੀ ਚਾਰੋਂ ਪਾਸੇ ਕਿੱਕਰਾਂ ਹੀ ਕਿੱਕਰਾਂ ਹੋ ਜਾਣਗੀਆਂ, ਕੰਡੇ ਹੀ ਕੰਡੇ ਹੋਣਗੇ। ਤਾਂ ਜੇ ਅਸੀਂ ਕਿਸੇ ਫੁੱਲ, ਕਿਸੇ ਫਲ ਵਾਲੇ ਬੀਜ ਦਾ ਛਿੱਟਾ ਦਿੰਦੇ ਜਾਵਾਂਗੇ ਤਾਂ ਹੌਲੀ ਹੌਲੀ ਸਾਡਾ ਉਹ ਮਾਰਗ ਜਿੱਥੋਂ ਦੀ ਅਸੀਂ ਛਿੱਟਾ ਦਿੰਦੇ ਜਾ ਰਹੇ ਹਾਂ, ਸਾਡਾ ਉਹ ਖੇਤ, ਉਹ ਜ਼ਮੀਨ ਫੁੱਲਾਂ ਫਲਾਂ ਨਾਲ ਭਰਦੀ ਜਾਏਗੀ। ਇਹ ਨਿਯਮ ਹੈ ਕੁਦਰਤ ਦਾ। ਇਸ ਲਈ ਤੁਹਾਡੀ ਸੋਚ, ਜੋ ਵੀ ਤੁਸੀਂ ਸੋਚਦੇ ਹੋ ਨਾ, ਇਹ ਤੁਹਾਡੀ ਸੋਚ ਦੇ ਬੀਜ ਚਾਰੋਂ ਪਾਸੇ ਗਿਰ ਰਹੇ ਆ। ਇਸ ਲਈ ਅੱਜ ਤੋਂ ਚੰਗੇ ਬੀਜ ਬਖੇਰੋ, ਸਮਝਦੇ ਹੋ ਕਿ ਨਹੀਂ? ਚੰਗੀ ਸੋਚ ਨੂੰ ਬਖੇਰੋ, ਵਿਸ਼ਵਾਸ ਦੀ ਸੋਚ ਨੂੰ ਰੱਖੋ, ਭਰੋਸੇ ਦੀ ਸੋਚ ਨੂੰ ਰੱਖੋ। ਕਿਉਂਕਿ ਜੀਸਸ ਕ੍ਰਾਈਸਟ ਕਹਿੰਦੇ ਸੀ ਆਪਣੀ ਬਾਣੀ ਦੇ ਵਿੱਚ, ਮੈਥਿਊ ਦੇ ਅੰਦਰ ਯਾਨੀ ਇੱਕ ਚੈਪਟਰ ਹੈ, ਜਰਾ ਗੌਰ ਕਰਨਾ, ਚੈਪਟਰ 5 ਸ਼ਲੋਕ 48, 48, ਜਿਹਦੇ ਅੰਦਰ ਮੈਥਿਊ ਦੇ ਅੰਦਰ ਜੀਸਸ ਕ੍ਰਾਈਸਟ ਦੱਸਦੇ ਆ, ਬਾਈਬਲ ਦੀ ਲਾਈਨ ਹੈ ਕਿ ਸੰਪੂਰਨ ਪੂਰਨ ਬਨੋ, ਪੂਰਨ ਬਨੋ ਜੈਸੇ ਸਵਰਗ ਮੇਂ ਬੈਠਾ ਤੁਹਾਰਾ ਪਿਤਾ ਪੂਰਨ ਹੈ। ਕੀ ਬਣਨਾ ਹੈ ਅਸੀਂ? ਕਹਿੰਦੇ ਅਧੂਰੇ ਨਾ ਬਣੋ, ਕਿਉਂਕਿ ਤੁਸੀਂ ਜਿਸ ਪਿਤਾ ਦੀ ਸੰਤਾਨ ਹੋ ਨਾ, ਉਹ ਸਵਰਗ, ਸਵਰਗ ਦਾ ਮਤਲਬ ਉਹ ਆਕਾਸ਼ ਤੇ ਬੈਠਾ ਸਵਰਗ ਨਹੀਂ, ਸਵਰਗ ਦਾ ਮਤਲਬ ਉਹ ਜਗ੍ਹਾ ਜਿੱਥੇ ਖੁਸ਼ੀਆਂ ਹੀ ਖੁਸ਼ੀਆਂ ਹੈ, ਜਿੱਥੇ ਆਨੰਦ ਹੀ ਆਨੰਦ ਹੈ, ਜਿੱਥੇ ਸੁੱਖ ਹੀ ਸੁੱਖ ਹੈ। ਕਹਿੰਦੇ ਸੰਪੂਰਨ ਬਣੋ ਜੈਸੇ ਸਵਰਗ ਮੇਂ ਬੈਠਾ ਤੁਹਾਰਾ ਪਿਤਾ ਸੰਪੂਰਨ ਹੈ। ਇਸ ਲਈ ਇਹ ਦੱਸਣਾ ਕੀ ਚਾਹੁੰਦੇ ਜੀਸਸ ਕਿ ਜੇ ਤੁਹਾਡਾ ਪਿਤਾ ਉਸ ਜਗ੍ਹਾ ਬੈਠਾ ਜਿੱਥੇ ਆਨੰਦ ਹੀ ਆਨੰਦ ਹੈ, ਉਹ ਸੰਪੂਰਨ ਹੈ, ਤਾਂ ਤੁਸੀਂ ਵੀ ਉਹਦੀ ਔਲਾਦ ਹੋ। ਉਹਦੇ ਸਾਰੇ ਗੁਣ, ਉਹਦੀਆਂ ਸਾਰੀਆਂ ਸ਼ਕਤੀਆਂ ਤੁਹਾਡੇ ਅੰਦਰ ਹੈ। ਪਰ ਫਰਕ ਕੀ ਪੈਂਦਾ ਹੈ? ਫਰਕ ਇਹੀ ਪੈਂਦਾ ਕਿ ਅਸੀਂ ਆਪਣੇ ਪਿਤਾ ਤੇ ਵਿਸ਼ਵਾਸ ਹੀ ਨਹੀਂ ਕਰਦੇ, ਉਹ ਰੱਬ ਤੇ ਵਿਸ਼ਵਾਸ ਹੀ ਨਹੀਂ ਕਰਦੇ। ਇਸ ਲਈ ਅੱਜ ਤੋਂ ਕਹਿਣਾ ਸ਼ੁਰੂ ਕਰੋ, ਮੇਰਾ ਪਿਤਾ ਸੰਪੂਰਨ ਹੈ, ਮੇਰਾ ਪ੍ਰਭੂ ਪਰਮਾਤਮਾ ਮਾਲਿਕ ਸੰਪੂਰਨ ਹੈ ਔਰ ਮੈਂ ਉਹਦੀ ਔਲਾਦ ਹੈ, ਮੈਂ ਵੀ ਸੰਪੂਰਨ ਹਾਂ। ਕੋਈ ਕਮੀ ਨਹੀਂ ਹੈ ਮੇਰੇ ਜੀਵਨ 'ਚ। ਮੇਰੇ ਜੀਵਨ 'ਚ ਬਹੁਤ ਰਹਿਮਤਾਂ ਹੈ, ਬਹੁਤ ਖੁਸ਼ੀਆਂ ਹੈ। ਸੰਪੂਰਨ ਸਮਝਣਾ ਸ਼ੁਰੂ ਕਰੋ, ਤੁਸੀਂ ਸੰਪੂਰਨ ਹੁੰਦੇ।
ਜਾਪਾਨ ਦੇ ਅੰਦਰ ਇੱਕ ਬਹੁਤ ਬੜਾ ਮੂਰਤੀਕਾਰ ਸੀ, ਉਸਨੇ ਮਹਾਤਮਾ ਬੁੱਧ ਦੀ ਇੱਕ ਮੂਰਤੀ ਬਣਾਈ ਔਰ ਮੂਰਤੀ ਐਸੀ ਬਣਾਈ ਕਿ ਸਾਰੇ ਦੇਖਣ ਵਾਲੇ ਹੈਰਾਨ, ਇਦਾਂ ਲੱਗਦਾ ਸਾਕਸ਼ਾਤ ਮਹਾਤਮਾ ਬੁੱਧ ਹੀ ਬੈਠੇ ਹੈ। ਯਾਨੀ ਇੰਨੀ ਕਲੈਰਿਟੀ ਸੀ ਉਹ ਮੂਰਤੀ ਵਿੱਚ ਕਿ ਹੁਣ ਬੋਲੀ, ਹੁਣ ਬੋਲੀ। ਕਹਿੰਦੇ ਉਸ ਮੂਰਤੀ ਨੂੰ ਜਦੋਂ ਲੋਕਾਂ ਸਾਹਮਣੇ ਪੇਸ਼ ਕੀਤਾ ਗਿਆ, ਬੜੀ ਮਸ਼ਹੂਰੀ ਹੋਈ ਤੇ ਇੱਕ ਪੱਤਰਕਾਰ ਗਿਆ ਮੂਰਤੀਕਾਰ ਦਾ ਇੰਟਰਵਿਊ ਲੈਣ। ਉਹਨੇ ਮੂਰਤੀਕਾਰ ਨੂੰ ਪੁੱਛਿਆ, ਕਹਿੰਦਾ ਮਹਾਰਾਜ ਤੁਸੀਂ ਮਹਾਤਮਾ ਬੁੱਧ ਦੀ ਇੰਨੀ ਪਿਆਰੀ ਮੂਰਤੀ ਬਣਾਈ, ਪੱਥਰ ਦੀ ਪ੍ਰਤਿਮਾ ਨੂੰ ਇੰਨਾ ਪਿਆਰਾ ਬਣਾਇਆ, ਜਾਨ ਪਾ ਦਿੱਤੀ, ਇਹਦੇ ਪਿੱਛੇ ਰਾਜ ਕੀ ਹੈ? ਤਾਂ ਉਸ ਲਈ ਮੂਰਤੀਕਾਰ ਨੇ ਬੜਾ ਪਿਆਰਾ ਜਵਾਬ ਦਿੱਤਾ ਕਿ ਜਦੋਂ ਪਹਿਲੀ ਵਾਰ ਮੈਂ ਇਸ ਪੱਥਰ ਨੂੰ ਦੇਖਿਆ ਸੀ ਨਾ, ਅਣਘੜਤ ਪੱਥਰ ਸੀ, ਸਾਹਮਣੇ ਪਿਆ ਸੀ, ਕਹਿੰਦੇ ਇਦਾਂ ਖੜਾ ਹੀ ਸੀ ਇਹ ਪੱਥਰ, ਜਿੱਦਾਂ ਇਸ ਵੇਲੇ ਹੈ ਇਦਾਂ ਹੀ ਸੀ। ਜਦੋਂ ਮੈਂ ਇਸ ਪੱਥਰ ਨੂੰ ਦੇਖਿਆ ਤਾਂ ਸੱਚ ਦੱਸਾਂ ਮੈਨੂੰ ਇਹਦੇ ਅੰਦਰ ਬੁੱਧ ਨਜ਼ਰ ਆਏ। ਹਾਲੇ ਘੜਿਆ ਨਹੀਂ ਸੀ, ਹਾਲੇ ਪਿਆ ਸੀ ਪੱਥਰ, ਬਸ ਮੈਨੂੰ ਇਹਦੇ ਅੰਦਰ ਮਹਾਤਮਾ ਬੁੱਧ ਨਜ਼ਰ ਆਏ। ਬਸ ਮੈਂ ਇੰਨਾ ਕੀਤਾ ਕਿ ਜੋ ਪੱਥਰ ਦਾ ਹਿੱਸਾ ਬੁੱਧ ਵਰਗਾ ਨਹੀਂ ਸੀ ਉਹਨੂੰ ਮੈਂ ਅਲੱਗ ਕਰ ਦਿੱਤਾ। ਸਮਝਣਾ ਜ਼ਰਾ ਸਾਰਿਆਂ ਨੇ, ਪੱਥਰ 'ਚ ਪਹਿਲੇ ਹੀ ਮੈਨੂੰ ਬੁੱਧ ਨਜ਼ਰ ਆਏ, ਪਰ ਮੈਂ ਸਿਰਫ ਇੰਨਾ ਕੀਤਾ ਕਿ ਜਿਹੜਾ ਹਿੱਸਾ ਬੁੱਧ ਵਰਗਾ ਨਹੀਂ ਸੀ ਮੈਂ ਉਹਨੂੰ ਹਟਾਉਂਦਾ ਗਿਆ, ਉਹਨੂੰ ਅਲੱਗ ਕਰਦਾ ਗਿਆ, ਤਾਂ ਵਿੱਚ ਬੈਠੇ ਬੁੱਧ ਪ੍ਰਗਟ ਹੋ ਗਏ। ਇਹ ਦੱਸਣਾ ਕੀ ਚਾਹੁੰਦੇ ਹਾਂ ਅਸੀਂ? ਇਹ ਕਹਾਣੀ ਸਿਰਫ ਕਹਾਣੀ ਨਹੀਂ ਹੈ, ਰਿਐਲਿਟੀ ਹਕੀਕਤ ਹੈ। ਇੱਥੇ ਤੁਸੀਂ ਵੀ, ਤੁਹਾਨੂੰ ਵੀ ਕੋਈ ਗੱਲ ਕਹਿਣਾ ਚਾਹਾਂਗੇ, ਅਗਰ ਤੁਹਾਨੂੰ ਅਸੀਂ ਦੇਖੀਏ ਨਾ ਤਾਂ ਤੁਹਾਡੇ ਅੰਦਰ ਵੀ ਬੁੱਧ, ਯਾਨੀ ਉਹ ਬੁੱਧਤਵ, ਉਹ ਗਿਆਨ, ਉਹ ਪ੍ਰਮਾਤਮਾ ਨਜ਼ਰ ਆ ਰਿਹਾ ਹੈ ਸਾਨੂੰ। ਬਸ ਹੁਣ ਕਰਨਾ ਪਤਾ ਕੀ ਹੈ ਕਿ ਜਿਹੜਾ ਤੁਹਾਡੇ ਅੰਦਰ ਹਿੱਸਾ ਪ੍ਰਮਾਤਮਾ ਵਰਗਾ ਨਹੀਂ ਹੈ ਉਹਨੂੰ ਅਸੀਂ ਅਲੱਗ ਕਰਨਾ ਹੈ। ਉਹਨੂੰ ਅਲੱਗ ਕਰਦੇ ਜਾਵਾਂਗੇ, ਕਰਦੇ ਜਾਵਾਂਗੇ ਤਾਂ ਜੋ ਬਚੇਗਾ ਉਹ ਪਰਮਾਤਮਾ ਹੀ ਹੈ। ਸਮਝ ਆਈ ਕਿ ਨਹੀਂ? ਪੱਥਰ ਅੰਦਰ ਮੂਰਤੀ ਪਹਿਲੇ ਹੀ ਹੁੰਦੀ ਹੈ, ਬਸ ਮੂਰਤੀਕਾਰ ਤਾਂ ਸੈਣੀ ਹਥੌੜਾ ਲੈ ਕੇ ਬੇਕਾਰ ਨੂੰ ਹਟਾਉਂਦਾ ਹੈ। ਜਦੋਂ ਬੇਕਾਰ ਹਟਦਾ ਹੈ ਤਾਂ ਬਾਕੀ ਜੋ ਬਚਦਾ ਹੈ ਉਹ ਮੂਰਤ। ਹੁਣ ਤੁਸੀਂ ਵੀ ਪਰਮਾਤਮਾ ਦਾ ਹੀ ਰੂਪ ਹੋ, ਤੁਹਾਡੇ ਅੰਦਰ ਵੀ ਪਰਮਾਤਮਾ ਦੀ ਮੂਰਤ ਮੌਜੂਦ ਹੈ, ਪਰ ਕੀ ਕਰੀਏ, ਬਹੁਤ ਕੁਝ ਐਸਾ ਤੁਹਾਡੇ ਉੱਪਰ ਚੜ੍ਹ ਚੁੱਕਾ ਹੈ ਜੋ ਪਰਮਾਤਮਾ ਵਰਗਾ ਨਹੀਂ ਹੈ। ਉਹਨੂੰ ਹਟਾਉਂਦੇ ਜਾਓ, ਹਟਾਉਂਦੇ ਜਾਓ, ਜਦੋਂ ਉਹ ਚੀਜ਼ ਹਟ ਜਾਏਗੀ ਜੋ ਰੱਬ ਵਰਗੀ, ਪਰਮਾਤਮਾ ਵਰਗੀ ਨਹੀਂ ਹੈ, ਤਾਂ ਜੋ ਬਚੇਗਾ। ਹੁਣ ਜ਼ਰਾ ਸੋਚੋ ਤੁਹਾਡੇ ਅੰਦਰ ਰੱਬ ਵਰਗਾ ਕੀ ਨਹੀਂ ਹੈ? ਜ਼ਰਾ ਸੋਚ ਕੇ ਦੇਖੋ, ਉਹ ਕਿਹੜੀਆਂ ਚੀਜ਼ਾਂ, ਉਹ ਕਿਹੜੀਆਂ ਆਦਤਾਂ, ਉਹ ਕਿਹੜੇ ਗੁਣ ਐਸੇ ਤੁਹਾਡੇ ਅੰਦਰ ਹੈ ਜੋ ਰੱਬ ਵਰਗੇ, ਬਸ ਉਹਨਾਂ ਨੂੰ ਹਟਾਉਣ ਦੀ ਲੋੜ ਹੈ। ਜ਼ਰਾ ਸੋਚੋ, ਬੰਦਾ ਕਹਿੰਦਾ ਮੇਰੇ ਅੰਦਰ ਨਫ਼ਰਤ ਹੈ, ਯਾਨੀ ਇਹ ਨਫ਼ਰਤ ਰੱਬ ਵਰਗੀ ਨਹੀਂ ਹੈ, ਕਿਉਂਕਿ ਰੱਬ ਦਾ ਕਰਮ ਨਫ਼ਰਤ ਕਰਨਾ ਨਹੀਂ ਹੈ। ਇਹਦਾ ਮਤਲਬ ਇਹ ਉਹ ਬੇਕਾਰ ਦਾ ਪੱਥਰ ਹੈ ਜੋ ਮੇਰੇ ਤੇ ਚੜ੍ਹਿਆ ਹੋਇਆ ਹੈ, ਇਹ ਬੇਕਾਰ ਦੀ ਆਦਤ ਹੈ ਜੋ ਮੇਰੇ ਤੇ ਚੜ੍ਹੀ ਹੋਈ ਹੈ। ਜੇ ਮੈਂ ਰੱਬ ਵਰਗਾ ਬਣਨਾ ਹੈ ਤਾਂ ਜੋ ਮੇਰੇ ਅੰਦਰ ਰੱਬ ਵਰਗਾ ਨਹੀਂ ਹੈ ਉਹਨੂੰ ਮੈਂ ਆਪਣੇ ਤੋਂ ਅਲੱਗ ਕਰਨਾ ਹੈ। ਰੱਬ ਦਾ ਕੰਮ ਨਹੀਂ ਹੈ ਨਫ਼ਰਤ ਕਰਨਾ, ਪਰ ਮੈਂ ਨਫ਼ਰਤ ਕਰ ਰਿਹਾ ਹਾਂ, ਇਸ ਲਈ ਇਹ ਉਹ ਚੀਜ਼ ਹੈ ਜੋ ਰੱਬ ਵਰਗੀ ਨਹੀਂ ਹੈ। ਔਰ ਅਗਰ ਮੈਂ ਰੱਬ ਹੋਣਾ ਹੈ ਤਾਂ ਮੈਨੂੰ ਨਫ਼ਰਤ ਨੂੰ ਹਟਾਉਣਾ ਪਏਗਾ।
ਫਿਰ ਆ ਗਿਆ ਕ੍ਰੋਧ, ਫਿਰ ਆ ਗਏ ਨਸ਼ਿਆਂ ਦੀਆਂ ਆਦਤਾਂ, ਫਿਰ ਆ ਗਿਆ ਨਿੰਦਿਆ ਚੁਗਲੀ ਦੀਆਂ ਆਦਤਾਂ, ਫਿਰ ਆ ਗਿਆ ਵਹਿਮ ਭਰਮ ਭੁਲੇਖੇ। ਇਹ ਕੁਝ ਗੁਣ ਹੈ ਜੋ ਰੱਬ ਵਰਗੇ। ਹੁਣ ਜੇ ਅਸੀਂ ਪੂਰਨ ਬਣਨਾ ਚਾਹੁੰਦੇ, ਜਿੱਦਾਂ ਜੀਸਸ ਕ੍ਰਾਈਸਟ ਨੇ ਕਿਹਾ ਹੈ, ਕੀ ਕਿਹਾ ਜੀਸਸ ਕ੍ਰਾਈਸਟ ਨੇ? ਕਿ ਪੂਰਨ ਬਣੋ ਜੈਸੇ ਸਵਰਗ ਮੇਂ ਬੈਠੇ ਤੁਹਾਰੇ ਪਿਤਾ ਪੂਰਨ ਹੈ। ਉਹ ਤੁਸੀਂ ਪੂਰਨ ਹੋ ਸਕਦੇ ਹੋ, ਪਰ ਪੂਰਨ ਹੋਣ ਵਾਸਤੇ ਸਾਨੂੰ ਵੀ ਆਪਣੇ ਅੰਦਰੋਂ ਵਿਅਰਥ ਨੂੰ ਹਟਾਉਣਾ ਪਏਗਾ। ਸਮਝਦੇ ਹੋ ਕਿ ਨਹੀਂ? ਜਿੱਦਾਂ ਸਮਝ ਲਓ ਇੱਕ ਬਹੁਤ ਮੋਟਾ ਆਦਮੀ ਹੈ, ਹੁਣ ਉਹ ਚਾਹੁੰਦਾ ਮੇਰੇ ਮਸਲ ਬਣਨ। ਹੁਣ ਉਹ ਮਸਲ ਬਾਡੀ ਉਹਦੇ ਅੰਦਰ ਹੀ ਹੈ, ਬਸ ਉਹਨੂੰ ਮਿਹਨਤ ਕਰਕੇ, ਐਕਸਰਸਾਈਜ਼ ਕਰਕੇ ਜੋ ਐਕਸਟਰਾ ਫੈਟ ਹੈ ਉਹਨੂੰ ਹਟਾਉਣਾ ਹੁੰਦਾ ਕਿ ਨਹੀਂ? ਉਹ ਐਕਸਟਰਾ ਫੈਟ ਹਟਦੀ ਹੈ ਤਾਂ ਅੰਦਰੋਂ ਮਜ਼ਬੂਤ ਬਾਡੀ ਬਾਹਰ ਆ ਜਾਂਦੀ ਹੈ। ਇਸੇ ਤਰ੍ਹਾਂ ਪਰਮਾਤਮਾ ਦੀ ਮੂਰਤ ਸਾਡੇ ਅੰਦਰ ਹੀ ਹੈ, ਪਰ ਵਿਅਰਥ ਨੂੰ ਹਟਾਉਂਦੇ ਚਲੇ ਜਾਓ। ਅੱਜ ਤੋਂ ਫੈਸਲਾ ਲਓ ਕਿ ਮੇਰਾ ਮਾਲਿਕ ਮੇਰੇ ਅੰਦਰ ਹੈ, ਉਹਦੀ ਮੂਰਤ ਮੇਰੇ ਅੰਦਰ ਹੈ, ਪਰ ਮੈਂ ਹੀ ਆ ਜੋ ਵਿਅਰਥ ਨੂੰ ਇਕੱਠਾ ਕਰਕੇ ਘੁੰਮ ਰਿਹਾ, ਜਿਹਦੇ ਪਿੱਛੇ ਰੱਬ ਨਜ਼ਰ ਨਹੀਂ ਆਉਂਦਾ। ਅੱਜ ਤੋਂ ਮੈਂ ਫੈਸਲਾ ਕਰਨਾ ਕਿ ਮੈਂ ਆਪਣੇ ਅੰਦਰੋਂ ਇਹ ਵਿਅਰਥ ਚੀਜ਼ਾਂ ਨੂੰ ਹਟਾਣਾ ਹੈ, ਆਪਣੀਆਂ ਬੁਰੀਆਂ ਆਦਤਾਂ ਨੂੰ ਦੂਰ ਕਰਨਾ ਹੈ, ਆਪਣੀਆਂ ਬੁਰਾਈਆਂ ਨੂੰ ਦੂਰ। ਤਾਂ ਹੀ ਤਾਂ ਜੋ ਅਮਰੀਕਾ ਦੇ ਸਭ ਤੋਂ ਸਫਲ ਰਾਸ਼ਟਰਪਤੀ ਮੰਨੇ ਗਏ ਲਿੰਕਨ, ਕਹਿੰਦੇ ਬੜੀਆਂ ਨਾਕਾਮਯਾਬੀਆਂ ਤੋਂ ਬਾਅਦ ਰਾਸ਼ਟਰਪਤੀ ਬਣੇ। ਤਾਂ ਉਹਨਾਂ ਨੂੰ ਕਿਸੇ ਪੱਤਰਕਾਰ ਨੇ ਪੁੱਛਿਆ ਕਿ ਮਹਾਰਾਜ, ਇਹ ਸਫਲਤਾ ਦੇ ਪਿੱਛੇ ਰਾਜ ਕੀ ਹੈ? ਤਾਂ ਉਸ ਲਈ ਉਹਨਾਂ ਨੇ ਇੱਕ ਲਾਈਨ ਬੜੀ ਪਿਆਰੀ ਕਹੀ ਜੋ ਤੁਹਾਨੂੰ ਦੱਸਣਾ ਚਾਹਾਂਗੇ। ਉਹ ਕਹਿੰਦੇ, मैं बड़ी कठिनाई से इस मुकाम पर पहुंचा हूं, मैं बड़ी कठिनाइयों से गुजर कर इस मुकाम पर पहुंचा हूं। हर दिन अपने आलस, अज्ञान, बुरी आदतों और अपने अंदर की कमियों से लड़कर। ਕਹਿੰਦੇ ਮੈਂ ਬੜੀ ਕਠਿਨਾਈ ਨਾਲ ਇੱਥੇ ਤੱਕ ਪਹੁੰਚਿਆ, ਇਸ ਮੁਕਾਮ ਤੱਕ। ਜੇ ਅੱਜ ਰਾਸ਼ਟਰਪਤੀ ਬਣਿਆ ਨਾ ਅਮਰੀਕਾ ਦਾ, ਤਾਂ ਕਿਹੜੀਆਂ ਚੀਜ਼ਾਂ ਨਾਲ ਲੜ ਕੇ? ਕੀ ਕਹਿੰਦੇ ਹੋ? मैं बड़ी कठिनाइयों से गुजर के इस मुकाम पर पहुंचा हूं। हर कदम पर अपने आलस, ਕਹਿੰਦੇ ਪਹਿਲਾਂ ਮੈਂ ਲੜਾਈ ਕੀਤੀ ਆਪਣੇ ਆਲਸ ਨਾਲ, ਕਿਉਂਕਿ ਆਲਸ ਕੀ ਹੁੰਦਾ ਹੈ? ਉਹ ਯਾਰ ਫੇਰ ਕਰ ਲਵਾਂਗੇ, ਕੱਲ ਕਰ ਲਵਾਂਗੇ, ਪਰਸੋਂ ਕਰ ਕੰਮ ਟਾਲਣ ਦੀ ਆਦਤ ਇਹਨੂੰ ਕਹਿ ਦਿੰਦੇ ਐ ਆਲਸ। ਕਹਿੰਦੇ ਆਲਸ ਨਾਲ ਲੜਿਆ ਪਹਿਲਾਂ ਮੈਂ, ਆਪਣੇ ਆਲਸ ਨੂੰ ਖਤਮ ਕੀਤਾ, ਔਰ ਫਿਰ ਮੈਂ ਲੜਿਆ ਆਪਣੇ ਅਗਿਆਨ ਨਾਲ। ਜੋ ਮੇਰੇ ਅੰਦਰ ਅਗਿਆਨਤਾ ਸੀ, ਭਰਮ ਸੀ, ਉਹ ਮੈਂ ਅਗਿਆਨ ਦੂਰ ਕੀਤਾ, ਅੱਛਿਆਂ ਦੀ ਸੋਹਬਤ ਕੀਤੀ, ਗਿਆਨ ਹਾਸਲ ਕੀਤਾ, ਅੱਛੀਆਂ ਕਿਤਾਬਾਂ ਪੜ੍ਹੀਆਂ, ਅੱਛਿਆਂ ਦੀ ਸੋਹਬਤ ਕੀਤੀ, ਗਿਆਨ ਹਾਸਲ ਕੀਤਾ, ਆਪਣੀ ਅਗਿਆਨਤਾ ਨੂੰ ਦੂਰ ਕੀਤਾ। ਔਰ ਫਿਰ ਮੈਂ ਲੜਿਆ ਆਪਣੀਆਂ ਬੁਰੀਆਂ ਆਦਤਾਂ ਦੇ ਨਾਲ, ਜੋ ਮੇਰੇ ਅੰਦਰ ਬੁਰੀਆਂ ਆਦਤਾਂ ਸੀ ਉਹਨਾਂ ਨਾਲ ਲੜਿਆ। ਔਰ ਫਿਰ ਮੈਂ ਲੜਿਆ ਆਪਣੇ ਅੰਦਰਲੀਆਂ ਕਮੀਆਂ ਦੇ ਨਾਲ, ਕਮਜ਼ੋਰੀਆਂ ਦੇ ਨਾਲ, ਔਰ ਫਿਰ ਕਿਤੇ ਜਾ ਕੇ ਮੈਂ ਇੱਥੇ ਹੁਣ ਜ਼ਰਾ ਤੁਸੀਂ ਸੋਚੋ ਕਿ ਅੱਜ ਇਨਸਾਨ ਸਫਲਤਾ ਦੇ ਮੁਕਾਮ ਤੇ ਜਾਣਾ ਚਾਹੁੰਦਾ ਹੈ, ਪਰ ਅਸੀਂ ਆਪਣੇ ਆਪ ਨਾਲ ਲੜਨ ਨੂੰ ਤਿਆਰ ਨਹੀਂ, ਆਪਣੀਆਂ ਕਮੀਆਂ ਨਾਲ ਲੜਨ ਨੂੰ ਤਿਆਰ ਨਹੀਂ ਆ, ਆਪਣੇ ਆਲਸ ਨਾਲ ਲੜਨ ਨੂੰ ਤਿਆਰ ਨਹੀਂ ਆ। ਇਸ ਲਈ ਕਿਹਾ ਜਾਂਦਾ ਹੈ, ਮਹਾਤਮਾ ਬੁੱਧ ਨੇ ਇੱਕ ਲਾਈਨ ਬੜੀ ਪਿਆਰੀ ਕਹੀ ਹੈ ਕਿ खुद को बेहतर बनाने के लिए, खुद को बेहतर बनाने, स्वास्थ्य, खुशी और शक्ति पाने के लिए त्याग की जरूरत होती है। ਇਹ ਮਹਾਤਮਾ ਬੁੱਧ ਦੀ ਲਾਈਨ ਯਾਦ ਰੱਖਣਾ ਤੁਸੀਂ, ਔਰ ਫਿਰ ਥੋੜਾ ਸਤਸੰਗ ਨੂੰ ਸਮਾਪਤੀ ਵੱਲ ਵੀ ਲੈ ਕੇ ਜਾਵਾਂਗੇ। ਕੀ ਕਿਹਾ ਮਹਾਤਮਾ ਬੁੱਧ ਨੇ? खुद को बेहतर बनाने, खुशी, स्वस्थ और शक्ति पाने के लिए त्याग की जरूरत होती है। ਕਹਿੰਦੇ ਆਪਣੇ ਆਪ ਨੂੰ ਬਿਹਤਰ ਬਣਾਉਣਾ ਹੋਵੇ, ਜੀਵਨ 'ਚ ਖੁਸ਼ੀ ਨੂੰ ਪਾਣਾ ਹੋਵੇ, ਅੱਛੀ ਸਿਹਤ ਨੂੰ ਪਾਣਾ ਹੋਵੇ ਜਾਂ ਸ਼ਕਤੀ ਨੂੰ ਪਾਣਾ ਹੋਵੇ, ਤੇ ਬੈਠੇ ਬਿਠਾਇਆ ਨਹੀਂ ਮਿਲਦੀ, ਇਹਦੇ ਵਾਸਤੇ ਬਹੁਤ ਤਿਆਗ। ਨਹੀਂ ਤਾਂ ਮਹਾਤਮਾ ਬੁੱਧ ਦੀ ਜ਼ਿੰਦਗੀ ਨੂੰ ਦੇਖੋ ਨਾ, ਕਿੰਨਾ ਕੁਝ ਤਿਆਗਿਆ। ਜਦੋਂ ਅੰਦਰ ਸੋਚਿਆ ਨਾ ਮੈਂ ਰੱਬ ਨੂੰ ਪਾਣਾ ਹੈ, ਤਾਂ ਆਪਣੇ ਮਹਿਲ ਨੂੰ ਤਿਆਗ ਦਿੱਤਾ। ਨਹੀਂ ਤਾਂ ਬੰਦਾ ਕਹਿੰਦਾ ਮੈਨੂੰ ਮਹਿਲ ਚਾਹੀਦੇ ਐ, ਮੈਨੂੰ ਮਖਮਲੀ ਗੱਦੇ ਚਾਹੀਦੇ ਐ, ਮੈਨੂੰ ਨੌਕਰ ਚਾਕਰ ਚਾਹੀਦੇ ਐ, ਮੈਨੂੰ ਸੇਵਾ ਕਰਨ ਵਾਸਤੇ ਦਾਸ ਦਾਸੀਆਂ ਚਾਹੀਦੀਆਂ, ਪਰ ਮਹਾਤਮਾ ਬੁੱਧ ਨੇ ਸਭ ਕੁਝ ਤਿਆਗ ਦਿੱਤਾ। ਮਖਮਲੀ ਕਾਲੀਨ ਛੱਡੇ, ਜਿਹੜੇ ਮਹਿਲਾਂ ਦੇ ਨਰਮ ਗੱਦੇ ਛੱਡੇ, ਦਾਸ ਦਾਸੀਆਂ ਛੱਡੀਆਂ, ਕੱਲੇ ਨੰਗੇ ਪੈਰੀ ਜੰਗਲ ਨੂੰ ਨਿਕਲ ਗਏ, ਧਰਤੀ ਤੇ ਸੁੱਤੇ, ਕਿੰਨਾ ਕੁਝ ਤਿਆਗਿਆ, ਫਿਰ ਜਾ ਕੇ ਉਸ ਮੁਕਾਮ ਨੂੰ ਪਾਇਆ। ਕਿਉਂਕਿ ਜਿਨ੍ਹਾਂ ਨੇ ਕੁਝ ਪਾਣਾ ਹੋਵੇ, ਬਣਨਾ ਹੋਵੇ, ਉਹ ਸਭ ਕੁਝ ਤਿਆਗਣ ਨੂੰ। ਤਾਂ ਜਿਨ੍ਹਾਂ ਨੇ ਬਹਾਨੇ ਕਰਨੇ ਹੋਣ, ਨਹੀਂ ਜੀ ਸਰਦੀ ਬੜੀ ਸੀ ਤਾਂ ਨਹੀਂ ਮੇਰੇ ਤੋਂ ਹੋਇਆ, ਆ ਗਰਮੀ ਬੜੀ ਸੀ ਤਾਂ ਨਹੀਂ ਮੇਰੇ ਤੋਂ ਹੋਇਆ, ਸਾਡਾ ਪੱਖਾ ਖਰਾਬ ਸੀ ਤਾਂ ਨਹੀਂ ਹੋਇਆ, ਆ ਮੇਰੇ ਤਾਂ ਗੋਡੇ 'ਚ ਦਰਦ ਸੀ ਤਾਂ ਨਹੀਂ ਬੈਠ ਹੋਇਆ, ਆ ਮੇਰੇ ਤਾਂ ਆਹ ਚੀਜ਼ ਸੀਗੀ, ਮੇਰੇ ਇਦਾਂ ਸੀ ਤਾਂ ਨਹੀਂ ਮੇਰੇ ਤੋਂ ਕਰ ਹੋਇਆ। ਉਹ ਬਹਾਨੇ ਬਣਾਉਣ ਵਾਲੇ ਬਹਾਨੇ ਬਣਾ ਕੇ ਦੁਖੀ ਰਹਿ ਜਾਂਦੇ ਐ। ਤਾਂ ਜਿਨ੍ਹਾਂ ਨੇ ਮੰਜ਼ਿਲ ਪਾਣੀ ਹੋਵੇ, ਉਹ ਹਰ ਮੁਸ਼ਕਿਲ ਦਾ ਸਾਹਮਣਾ ਕਰਕੇ, ਹਰ ਮੁਸ਼ਕਿਲ ਨੂੰ ਜਿੱਤ ਕੇ ਆਪਣੀ ਮੰਜ਼ਿਲ ਤੇ ਪਹੁੰਚ ਕੇ ਦਿਖਾ ਦਿੰਦੇ ਹੈ। ਇਸ ਲਈ ਹਿੰਮਤਵਰ ਬਣੋ, ਕਿਉਂਕਿ ਜੇ ਸਿਹਤ ਚਾਹੀਦੀ ਤਾਂ ਉਹਦੇ ਵਾਸਤੇ ਵੀ ਕੀ ਤਿਆਗਣਾ ਪੈਣਾ ਹੈ? ਜਵਾਬ ਦੇ ਦਿਓ। ਸਵਾਦ ਨੂੰ ਤਿਆਗਣਾ ਪੈਣਾ ਅਗਰ ਸਿਹਤ ਚਾਹੀਦੀ ਹੈ ਤਾਂ, ਕਿਉਂਕਿ ਸਿਹਤ ਚਾਹੀਦੀ ਤਾਂ ਅੰਮ੍ਰਿਤ ਵੇਲੇ ਉੱਠਣਾ ਹੀ ਪੈਣਾ ਹੈ ਔਰ ਉੱਠ ਕੇ ਸੈਰ ਕਰਨੀ ਪੈਣੀ ਹੈ, ਐਕਸਰਸਾਈਜ਼ ਕਰਨੀ ਪੈਣੀ ਹੈ, ਆ ਮਿੱਠੀਆਂ ਤਲੀਆਂ ਚੀਜ਼ਾਂ ਦਾ ਤਿਆਗ ਕਰਨਾ ਪੈਣਾ ਹੈ। ਸਵਾਸਥ ਚਾਹੀਦਾ ਤਾਂ ਤਿਆਗ ਬਹੁਤ ਕੁਝ ਕਰਨਾ ਪੈਣਾ ਹੈ। ਅਗਰ ਸ਼ਕਤੀ ਚਾਹੀਦੀ ਹੈ, ਪ੍ਰਮਾਤਮਾ ਚਾਹੀਦਾ ਹੈ, ਉਹਦੇ ਵਾਸਤੇ ਮੈਡੀਟੇਸ਼ਨ ਕਰਨਾ ਪੈਣਾ ਹੈ, ਧਿਆਨ ਕਰਨਾ ਪੈਣਾ ਹੈ, ਫਕੀਰਾਂ ਦੀ ਸੋਹਬਤ ਕਰਨੀ ਪੈਣੀ ਹੈ, ਉਹਦੇ ਵਾਸਤੇ ਵੀ ਕਈ ਕੁਝ ਤਿਆਗ। ਹੁਣ ਇੱਕ ਬੰਦਾ ਸੋਚਦਾ ਮੈਨੂੰ ਫਿਲਮ ਦੇਖਣ ਦੀ ਆਦਤ ਹੈ, ਤਾਂ ਭਾਈ ਤਿਆਗ ਇਹਨੂੰ, ਸਤਸੰਗ ਸੁਣਨ ਦੀ ਆਦਤ ਬਣਾ। ਸਮਝਦੇ ਹੋ ਕਿ ਨਹੀਂ? ਮੈਨੂੰ ਆ ਬੁਰੇ ਰਸਤੇ ਜਾਣ ਦੀ ਆਦਤ ਹੈ, ਤਾਂ ਤਿਆਗ ਇਸ ਨੂੰ, ਅੱਛੇ ਰਸਤੇ ਤੇ ਜਾ। ਕਿਉਂਕਿ ਸਫਲ ਲੋਕ ਜਰਾ ਗੌਰ ਕਰਨਾ, ਇੱਕ ਲਾਈਨ ਕਹੀ ਗਈ ਹੈ ਇੱਥੇ ਕਿ सफल लोग अपनी पसंद और नापसंद को महत्व नहीं देते। सफल लोग अपनी पसंद नापसंद को महत्व नहीं देते, वो उसी चीज, उसी काम को महत्व देते हैं जो उन्हें उनकी मंजिल तक ले जाए। ਪਰ ਅੱਜ ਬੰਦਾ, ਉਹ ਮੈਨੂੰ ਧਿਆਨ ਕਰਨਾ ਪਸੰਦ ਨਹੀਂ, ਮੈਂ ਨਹੀਂ ਕਰਨਾ, ਮੈਨੂੰ ਸਤਸੰਗ ਜਾਣਾ ਪਸੰਦ ਨਹੀਂ, ਮੈਨੂੰ ਤਾਂ ਪਸੰਦ ਹੈ ਯਾਰਾਂ ਦੋਸਤਾਂ ਕੋਲ ਬਹਿ ਕੇ ਗੱਪਾਂ ਮਾਰਨੀਆਂ, ਮੈਨੂੰ ਤਾਂ ਪਸੰਦ ਹੈ ਗੇਮਾਂ ਖੇਲਣੀਆਂ, ਮੈਨੂੰ ਤਾਂ ਪਸੰਦ ਹੈ ਫਿਲਮਾਂ ਦੇਖਣੀਆਂ, ਮੈਨੂੰ ਤਾਂ ਪਸੰਦ ਹੈ ਥੀਏਟਰ 'ਚ ਜਾਵਾਂ। ਹੁਣ ਕਹਿੰਦੇ ਸਫਲ ਲੋਕ ਇਹ ਨਹੀਂ ਦੇਖਦੇ ਸਾਨੂੰ ਪਸੰਦ ਕੀ, ਨਾ ਪਸੰਦ ਕੀ, ਉਹ ਕਹਿੰਦੇ ਇਹ ਦੇਖਦੇ ਆ ਉਹ ਕਿ ਕਿਹੜੀ ਚੀਜ਼ ਸਾਨੂੰ ਸਾਡੀ ਮੰਜ਼ਿਲ ਤੱਕ ਲੈ ਕੇ ਜਾਣ ਵਾਲੀ ਹੈ। ਫਿਰ ਉਹਨਾਂ ਨੇ ਉਹੀ ਕਰਨਾ, ਚਾਹੇ ਉਹਨਾਂ ਨੂੰ ਪਸੰਦ ਹੋਵੇ ਚਾਹੇ ਨਾ ਹੋਵੇ। ਸਮਝਦੇ ਹੋ? ਹੁਣ ਤੁਹਾਡੀ ਮੰਜ਼ਿਲ ਕੀ ਹੈ? ਅਗਰ ਤੁਸੀਂ ਅੱਛੀ ਸਿਹਤ ਚਾਹੁੰਦੇ ਹੋ, ਕਾਮਯਾਬੀ ਚਾਹੁੰਦੇ ਹੋ, ਤਾਂ ਫਿਰ ਇਹ ਨਾ ਦੇਖੋ ਮੈਨੂੰ ਪਸੰਦ ਕੀ ਹੈ, ਕਿਉਂਕਿ ਜੇ ਤੁਹਾਡੀ ਪਸੰਦ ਹੀ ਤੁਹਾਡੀ ਮੰਜ਼ਿਲ ਦੇ ਰਸਤੇ 'ਚ ਰੁਕਾਵਟ ਖੜੀ ਕਰਦੀ ਹੈ, ਤਾਂ ਤਿਆਗ ਦਿਓ ਐਸੀ ਪਸੰਦ ਨੂੰ। ਔਰ ਜਿਹੜੀ ਚੀਜ਼ ਤੁਹਾਨੂੰ ਪਸੰਦ ਨਹੀਂ, ਅਗਰ ਉਹ ਚੀਜ਼ ਤੁਹਾਨੂੰ ਤੁਹਾਡੀ ਮੰਜ਼ਿਲ ਤੱਕ ਲੈ ਕੇ ਜਾਂਦੀ ਹੈ, ਤਾਂ ਅੱਜ ਤੋਂ ਉਹ ਚੀਜ਼ ਨੂੰ ਪਸੰਦ ਕਰਨਾ ਸ਼ੁਰੂ ਕਰ ਦਿਓ। ਕਿਉਂਕਿ ਸਫਲ ਇਨਸਾਨ ਉਹੀ ਹੈ ਜਿਹੜਾ ਇਹ ਨਹੀਂ ਦੇਖਦਾ ਮੈਨੂੰ ਕੀ ਪਸੰਦ ਹੈ, ਕੀ ਨਹੀਂ ਪਸੰਦ। ਉਹ ਇਹ ਦੇਖਦਾ ਆ ਕਿ ਮੈਂ ਉਸੇ ਚੀਜ਼ ਨੂੰ ਪਸੰਦ ਕਰਨਾ ਜਿਹੜੀ ਮੈਨੂੰ ਮੇਰੀ ਮੰਜ਼ਿਲ ਤੱਕ ਲੈ ਜਾਵੇ। ਸਮਝ ਲਓ ਜ਼ਰਾ ਸਾਰੇ, ਇਹ ਲਈ ਤੁਹਾਨੂੰ ਕੀ ਪਸੰਦ ਹੈ? ਅਗਰ ਤੁਸੀਂ ਰੱਬ ਨੂੰ ਪਾਣਾ ਚਾਹੁੰਦੇ ਹੋ, ਜੀਵਨ 'ਚ ਕਾਮਯਾਬੀ ਪਾਣਾ ਚਾਹੁੰਦੇ ਹੋ, ਤੰਦਰੁਸਤੀ ਪਾਣਾ ਚਾਹੁੰਦੇ ਹੋ, ਤਾਂ ਇਹ ਪਸੰਦ ਨਾ ਕਰੋ, ਆ ਮੈਨੂੰ ਤਾਂ ਜਲੇਬੀ ਬੜੀ ਪਸੰਦ ਹੈ, ਮੈਨੂੰ ਤਾਂ ਮਠਿਆਈ ਬੜੀ ਪਸੰਦ ਹੈ। ਉਹ ਭਾਈ, ਪਸੰਦ ਨਾ ਦੇਖ, ਇਹ ਦੇਖ ਚਾਹੇ ਨਿੰਮ ਦਾ ਪੱਤਾ ਖਾਣਾ ਪੈ ਜਾਵੇ, ਪਰ ਜੇ ਕੜਵਾ ਨਿੰਮ ਖਾ ਕੇ ਮੈਨੂੰ ਮੇਰੀ ਮੰਜ਼ਿਲ ਯਾਨੀ ਸਵਸਥ ਮਿਲਦਾ ਹੈ, ਤਾਂ ਮੈਨੂੰ ਅੱਜ ਤੋਂ ਨਿੰਮ ਹੀ ਪਸੰਦ ਹੈ। ਛੱਡਿਆ ਮੈਂ ਜਲੇਬੀਆਂ ਨੂੰ, ਛੱਡਿਆ ਮੈਂ ਮਿੱਠੇ ਨੂੰ, ਕਿਉਂਕਿ ਮੈਂ ਉਹ ਚੀਜ਼ ਨੂੰ ਪਸੰਦ ਕਰਨਾ ਚਾਹੇ ਕੜਵੀ ਹੋਵੇ, ਮੈਂ ਉਹ ਚੀਜ਼ ਨੂੰ ਪਸੰਦ ਕਰਨਾ ਚਾਹੇ ਬੁਰੀ ਹੋਵੇ, ਮੈਨੂੰ ਬੁਰੀ ਲੱਗਦੀ ਹੋਵੇ, ਪਰ ਜੇ ਉਹ ਚੀਜ਼ ਮੈਨੂੰ ਖੁਸ਼ੀਆਂ ਤੱਕ ਲਿਜਾਂਦੀ ਹੈ, ਮੇਰੇ ਮਾਲਿਕ ਦੀਆਂ ਰਹਿਮਤਾਂ ਤੱਕ ਲੈ ਕੇ ਜਾਂਦੀ ਹੈ, ਤਾਂ ਮੈਂ ਅੱਜ ਤੋਂ ਉਹ ਚੀਜ਼ ਨੂੰ ਪਸੰਦ ਕਰਦਾ ਹਾਂ। ਤਾਂ ਜਿਹੜੀ ਚੀਜ਼ ਅੱਜ ਮੈਨੂੰ ਪਸੰਦ ਹੈ, ਜੇ ਉਹ ਮੈਨੂੰ ਮੇਰੇ ਰੱਬ ਤੋਂ ਦੂਰ ਕਰਦੀ ਹੈ, ਮੈਨੂੰ ਕਾਮਯਾਬੀ ਤੋਂ ਦੂਰ ਕਰਦੀ ਹੈ, ਤਾਂ ਅੱਜ ਤੋਂ ਮੈਂ ਉਹ ਚੀਜ਼ ਨੂੰ ਤਿਆਗਿਆ। ਕਈ ਵਾਰ ਕਈ ਦੋਸਤ ਸਾਨੂੰ ਪਸੰਦ ਹੋਣਗੇ, ਬਚਪਨ ਦੇ ਦੋਸਤ, ਪਰ ਅਗਰ ਉਹ ਸਾਨੂੰ ਨਸ਼ਿਆਂ ਵੱਲ ਲੈ ਕੇ ਜਾਂਦੇ ਹੈ, ਰੱਬ ਤੋਂ ਦੂਰ ਕਰਦੇ ਆ, ਰਹਿਮਤਾਂ ਤੋਂ ਦੂਰ ਕਰਦੇ ਆ, ਤਾਂ ਤਿਆਗ ਦਿਓ ਐਸੇ ਦੋਸਤਾਂ ਨੂੰ, ਤਿਆਗ ਦਿਓ ਉਹਨਾਂ ਚੀਜ਼ਾਂ ਨੂੰ ਜਿਹੜੀਆਂ ਤੁਹਾਨੂੰ ਕਾਮਯਾਬੀ ਤੋਂ ਦੂਰ ਕਰ ਦੇਣ, ਸਫਲਤਾ ਤੋਂ ਦੂਰ ਕਰ ਦੇਣ। ਇਸ ਲਈ ਸਫਲ ਲੋਕ, ਜਰਾ ਹੁਣ ਗੌਰ ਕਰਨਾ, ਕਿ ਆਪਣੀ ਪਸੰਦ ਨਾਪਸੰਦ ਕੋ ਮਹੱਤਵ, ਉਹਨਾਂ ਵਾਸਤੇ ਉਹਨਾਂ ਦੀ ਪਸੰਦ ਨਾਪਸੰਦ ਮਹੱਤਵਪੂਰਨ ਨਹੀਂ ਹੁੰਦੀ ਕਿ ਤੁਹਾਨੂੰ ਕੀ ਪਸੰਦ ਹੈ, ਕੀ ਨਹੀਂ ਪਸੰਦ। ਉਹ ਕਹਿੰਦੇ ਸਾਨੂੰ ਉਹੀ ਚੀਜ਼ ਪਸੰਦ ਹੈ ਜੋ ਸਾਨੂੰ ਸਾਡੀ, ਕਹਿ ਦਿਓ, ਹੁਣ ਜੇ ਇੱਕ ਬੰਦਾ ਕਹਿੰਦਾ ਜੀ ਮੈਨੂੰ ਤਾਂ ਸਵੇਰੇ 8 ਵਜੇ ਉੱਠਣਾ ਪਸੰਦ ਹੈ, 4 ਵਜੇ ਉੱਠ ਹੀ ਨਹੀਂ ਹੁੰਦਾ, ਤਾਂ ਜੇ ਉਹਦੀ ਮੰਜ਼ਿਲ ਹੈ ਨਾ ਰੱਬ ਨੂੰ ਪਾਣ ਦੀ, ਉਹ ਕਹੇਗਾ ਠੀਕ ਹੈ, ਪਸੰਦ ਮੈਨੂੰ 8 ਵਜੇ ਉੱਠਣਾ ਹੈ, ਪਰ ਮੈਨੂੰ ਪਤਾ ਜੇ ਰੱਬ ਨੂੰ ਪਾਣਾ ਹੈ ਤਾਂ ਮੈਨੂੰ ਆਪਣੀ ਇਹ ਪਸੰਦ ਦਾ ਤਿਆਗ ਕਰਨਾ ਪਏਗਾ, 4 ਵਜੇ ਉੱਠਣਾ ਹੀ ਪੈਣਾ ਹੈ। ਇਸ ਲਈ ਅੱਜ ਤੋਂ ਮੈਨੂੰ 4 ਵਜੇ ਉੱਠਣਾ ਪਸੰਦ ਹੈ, ਕਿਉਂਕਿ ਮੇਰੀ ਮੰਜ਼ਿਲ ਮੇਰਾ ਮਾਲਿਕ ਹੈ। ਤਾਂ ਜੇ 4 ਵਜੇ ਉੱਠ ਕੇ ਬੰਦਗੀ ਕਰਕੇ ਮੈਨੂੰ ਮੇਰਾ ਮਾਲਕ ਮਿਲਦਾ ਤਾਂ ਮੈਂ ਕਰਨ ਨੂੰ ਤਿਆਰ ਹਾਂ। ਜੇ ਮੈਨੂੰ ਮਿਹਨਤ ਕਰਨ ਨਾਲ ਮੇਰੀ ਮੰਜ਼ਿਲ ਮਿਲਦੀ ਹੈ ਤਾਂ ਮੈਂ ਮਿਹਨਤ ਕਰਨ ਨੂੰ। ਇਸ ਲਈ ਠੀਕ ਹੈ, ਪਸੰਦ ਤਾਂ ਮੈਨੂੰ ਇਹ ਹੈ ਕਿ ਕੁਝ ਕਰਨਾ ਹੀ ਨਾ ਪਵੇ, ਬੈਠਾ ਰਵਾਂ ਮੈਂ, ਬੈਠੇ ਨੂੰ ਰੋਟੀ ਮਿਲੇ, ਬੈਠੇ ਨੂੰ ਕੱਪੜਾ ਮਿਲੇ, ਬੈਠੇ ਨੂੰ ਸਭ ਕੁਝ ਮਿਲੇ, ਪਸੰਦ ਤਾਂ ਮੈਨੂੰ ਇਹ ਹੈ। ਪਰ ਮੈਨੂੰ ਪਤਾ ਇਹ ਚੀਜ਼ ਮੈਨੂੰ ਮੇਰੀ ਮੰਜ਼ਿਲ ਤੱਕ ਲੈ ਕੇ, ਇਹ ਮੰਜ਼ਿਲ ਤੋਂ ਦੂਰ ਕਰੇਗੀ। ਇਸ ਲਈ ਠੀਕ ਹੈ, ਮਿਹਨਤ ਕਰਨਾ ਔਖਾ ਲੱਗਦਾ ਹੈ, ਪਸੰਦ ਨਹੀਂ ਹੈ ਕਿ ਖੂਨ ਪਸੀਨਾ ਬਹਾਇਆ ਜਾਵੇ, ਪਰ ਜੇ ਖੂਨ ਪਸੀਨਾ ਬਹਾ ਕੇ ਹੀ ਮੰਜ਼ਿਲ ਮਿਲਦੀ ਹੈ ਤਾਂ ਮੈਂ ਖੂਨ ਪਸੀਨਾ ਬਹਾਉਣ ਨੂੰ, ਜੇ ਸਿਰ ਦਿੱਤਿਆਂ ਰੱਬ ਮਿਲ ਜਾਵੇ ਵਾਹੂ, ਉਹ ਜੇ ਸਿਰ ਦੇ ਕੇ ਰੱਬ ਮਿਲਦਾ ਤਾਂ ਸਿਰ ਦੇਣ ਨੂੰ ਤਿਆਰ ਹਾਂ ਮੈਂ। ਇਸ ਲਈ ਆਪਣੀ ਪਸੰਦ ਉਹ ਚੀਜ਼ ਨੂੰ ਬਣਾਓ ਜੋ ਤੁਹਾਨੂੰ ਤੁਹਾਡੀ ਮੰਜ਼ਿਲ ਤੱਕ ਲੈ ਜਾਵੇ, ਕਾਮਯਾਬੀ ਤੱਕ ਲੈ ਜਾਵੇ। ਇਸ ਲਈ ਇਹ ਨਾ ਕਹੋ ਮੈਨੂੰ ਆਹ ਪਸੰਦ ਹੈ, ਮੈਨੂੰ ਆਹ ਪਸੰਦ ਹੈ ਨਹੀਂ, ਕਿਉਂਕਿ ਕਈ ਵਾਰਾਂ ਦੇਖਿਆ ਨਾ, ਫਿਰ ਕਵਾਂਗੇ, ਚੈੱਕ ਕਰਕੇ ਦੇਖਣਾ, ਜ਼ਿਆਦਾਤਰ ਇਨਸਾਨ ਨੂੰ ਜਿਹੜੀਆਂ ਚੀਜ਼ਾਂ ਪਸੰਦ ਹੁੰਦੀਆਂ ਨਾ, ਉਹ ਇਨਸਾਨ ਦੀ ਜ਼ਿੰਦਗੀ ਨੂੰ ਬਰਬਾਦ ਕਰਨ ਵਾਲੀਆਂ ਹੁੰਦੀਆਂ। ਆ ਮੈਨੂੰ ਨੈਟਫਲਿਕਸ ਤੇ ਨਾ ਆ ਟੀਵੀ ਦੇਖਣਾ ਬੜਾ ਚੰਗਾ ਲੱਗਦਾ ਹੈ, ਤਾਂ ਬੈਠਾ ਬੈਠਾ 2-2 ਘੰਟੇ, ਉਹ ਇਹਦੇ ਨਾਲ ਚੰਗਾ ਕੋਈ ਕਿਤਾਬ ਪੜ੍ਹ ਲੈ, ਇਹਦੇ ਨਾਲ ਚੰਗਾ ਕੋਈ ਸਤਸੰਗ ਸੁਣ ਲੈ, ਕੋਈ ਐਕਸਰਸਾਈਜ਼ ਹੀ ਕਰ ਲੈ, ਕੁਛ ਤਾਂ ਫਾਇਦਾ ਹੋਵੇ। ਜਿਹੜੀਆਂ ਚੀਜ਼ਾਂ ਤੈਨੂੰ ਪਸੰਦ ਹੈ, ਯਾਰਾਂ ਨਾਲ ਗੱਪਾਂ ਮਾਰਨੀਆਂ, ਬੈਠ ਕੇ ਘੁੰਮਣਾ, ਅਵਾਰਾ ਘੁੰਮਣਾ, ਜਾਂ ਉੱਦਾਂ ਹੀ ਬਹਿ ਕੇ ਟਾਈਮ ਖਰਾਬ ਕਰਨਾ, ਇਹ ਉਹ ਚੀਜ਼ਾਂ ਜੋ ਜ਼ਿੰਦਗੀ ਨੂੰ ਬਰਬਾਦ ਕਰਨ ਵਾਲੀਆਂ ਹੈ। ਇਸ ਲਈ ਅੱਜ ਤੋਂ ਉਹਨਾਂ ਚੀਜ਼ਾਂ ਨੂੰ ਆਪਣੀ ਪਸੰਦ ਬਣਾ ਜੋ ਤੈਨੂੰ ਕਾਮਯਾਬੀ, ਸਫਲਤਾ, ਖੁਸ਼ੀਆਂ, ਸਿਹਤ ਦੀ ਤਰਫ ਲੈ ਜਾਣ। ਸੋ ਕਰੋ ਵਚਨ, ਵਾਅਦਾ ਕਰੋ ਸਾਡੇ ਨਾਲ ਕਿ ਅਸੀਂ ਉਹਨਾਂ ਚੀਜ਼ਾਂ ਨੂੰ ਆਪਣੀ ਪਸੰਦ ਬਣਾਵਾਂਗੇ ਜੋ ਸਾਨੂੰ ਤੰਦਰੁਸਤੀ ਵੱਲ ਲੈ ਕੇ ਜਾਣਗੀਆਂ।